ਹਾਏ ਤੇਰਾ ਯਾਰ ਮਲੰਗ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਯਾਰਾਂ ਦੀ ਪੂਰੀ ਝੰਡੀ ਨੀ ਅਜੇ ਕੀ ਤੈਂ ਦੇਖਿਆ।
ਤੇਰਾ ਯਾਰ ਮਲੰਗ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਯਾਰਾਂ ਦੀ ਪੂਰੀ ਝੰਡੀ ਨੀ ਅਜੇ ਕੀ ਤੈਂ ਦੇਖਿਆ।
LUCKY CHAMKILA ਜੀ, ਕੀ ਹੋ ਗਿਆ ਤੁਹਾਨੂੰ?
ਮੈਨੂੰ cancer ਦੀ ਬਿਮਾਰੀ ਨੇ ਚਿੰਬੜ ਗਈ ਜੀ। ਇਹਨੇ ਸੱਟ ਲਿਆ ਜੀ ਮੈਨੂੰ cancer ਦੀ ਬਿਮਾਰੀ ਨੇ। ਉਸ ਬਾਅਦ 'ਚੋਂ ਮੇਰੀ ਇਲਾਜ ਚੱਲਦਾ ਸੀਗਾ ਜੀ। ਜਦੋਂ ਉੱਥੇ 70,000 ਰੁਪਈਆ ਆਇਆ ਤਾਂ ਜਦੋਂ ਦਾ ਇਲਾਜ ਮੇਰਾ ਹੁੰਦਾ ਰਿਹਾ, ਅਤੇ ਉਦੋਂ ਬਾਅਦ ਜਦੋਂ ਪੈਸੇ ਖਤਮ ਹੋ ਗਏ, ਉਹ ਕਹਿੰਦੇ ਵੀ ਜਿਹਦਾ ਇੰਨੇ ਪੈਸੇ ਜਮ੍ਹਾਂ ਕਰਾ ਸਕਦੇ ਹੋ ਹੋਰ ਤਾਂ ਤੁਸੀਂ ਇੱਥੇ ਰਹਿ ਪਓ, ਨਹੀਂ ਛੁੱਟੀ ਲੈ ਲਓ। ਪਰਿਵਾਰ ਜੀ ਚਾਰ ਬੇਟੀਆਂ ਨੇ, ਇੱਕ ਛੋਟਾ ਲੜਕਾ ਵਾ, ਇੱਕ ਮੇਰੇ ਪਿਤਾ ਜੀ ਨੇ, ਉਹੀ ਹੁਣ ਘਰ ਦਾ ਉਹ ਦੇਖ ਰੇਖ ਕਰਦੇ ਆ ਜੀ। ਬਾਕੀ ਮੇਰੇ ਘਰ ਦੇ ਚਾਰ ਪੰਜ ਘਰਾਂ 'ਚ ਪੋਚਾ ਵਗੈਰਾ ਲਾਉਂਦੇ ਆ, ਉਹ ਘਰ ਦਾ ਗੁਜ਼ਾਰਾ ਕਰਦੇ ਨੇ। ਸਦੀਕ ਸਾਹਿਬ ਨਾਲ ਵੀ ਮੈਂ ਬਹੁਤ ਵਾਰ ਇਕੱਠੇ ਹੋਇਆ, ਕੁਲਦੀਪ ਮਾਣਕ ਸਾਹਿਬ ਨਾਲ ਵੀ ਮੈਂ ਬਹੁਤ ਵਾਰ ਇਕੱਠੇ ਹੋਇਆ ਜੀ, ਦੁਰਗੇ ਨਾਲ ਤਾਂ ਬਹੁਤ ਵਾਰ ਇਕੱਠਾ ਹੋਇਆ ਜੀ। ਬਾਕੀ ਕੋਈ ਇਹ ਗੁਰਦਾਸ ਮਾਨ ਨੂੰ ਛੱਡ ਕੇ ਜੀ, ਦਲੇਰ ਮਹਿੰਦੀ ਨੂੰ ਛੱਡ ਕੇ ਬਾਕੀ ਪੰਜਾਬ ਦੇ ਜਿੰਨੇ ਸਿੰਗਰ ਨੇ, ਹੁਣ ਵਾਲੇ ਨਹੀਂ ਪਹਿਲਾਂ ਵਾਲੇ ਸਿੰਗਰ ਜਿੰਨੇ ਵੀ ਨੇ ਜੀ, ਸਾਰਿਆਂ ਨਾਲ ਮੇਰੀ ਸਟੇਜ ਸਾਂਝੀ ਹੋਈ ਹੈ। ਕੋਸ਼ਿਸ਼ ਕਰਦਾ ਮੈਂ, ਵੈਸੇ ਹੁਣ ਗਾ ਨਹੀਂ ਹੁੰਦਾ, ਦੰਦ ਨਿਕਲਣੇ ਸ਼ੁਰੂ ਹੋ ਗਏ, ਹੁਣ ਤਾਂ ਤਕਲੀਫ ਵੀ ਹੁੰਦੀ ਹੈ ਜੀ। ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ ਸਰ।
ਪੰਜਾਬੀ ਗਾਇਕੀ ਇੰਡਸਟਰੀ ਦੇ ਵਿੱਚ 90 ਦੇ ਦਹਾਕੇ 'ਚ ਜੋ ਸਿੰਗਰਸ ਬਹੁਤ ਫੇਮਸ ਰਹੇ, ਜਿਨ੍ਹਾਂ ਦਾ ਬਹੁਤ ਨਾਮ ਰਿਹਾ, ਉਹਨਾਂ 'ਚੋਂ ਬਹੁਤ ਸਾਰੇ ਸਿੰਗਰਸ ਬਾਅਦ ਵਿੱਚ ਆ ਕੇ ਹਨੇਰੇ 'ਚ ਹੋ ਗਏ। ਬਹੁਤ ਵੱਡੇ ਵੱਡੇ ਨਾਂ ਇਹਦੇ 'ਚ ਸ਼ਾਮਲ ਨੇ, ਪਰ ਅਕਸਰ ਇਹਨਾਂ ਦੀ ਚਰਚਾ ਨਹੀਂ ਹੁੰਦੀ, ਇਹਨਾਂ ਬਾਰੇ ਗੱਲਬਾਤ ਨਹੀਂ ਹੁੰਦੀ। ਕਿਉਂ ਉਹ ਆਰਥਿਕ ਮੰਦੀ ਦੇ ਵਿੱਚ ਨੇ, ਕਿਉਂ ਉਹਨਾਂ ਨੂੰ ਬਿਮਾਰੀਆਂ ਨੇ ਜਦੋਂ ਘਰ ਕਰ ਲਿਆ ਤਾਂ ਉਹ ਆਪਣੇ ਆਪ ਨੂੰ ਬਚਾ ਨਹੀਂ ਸਕੇ। ਐਸਾ ਹੀ ਇੱਕ ਨਾਮ ਹੈ ਦੁਰਾਹਾ ਦੇ ਨਾਲ ਪੈਂਦੇ ਪਿੰਡ ਰਾਮਪੁਰ ਦੇ LUCKY CHAMKILA ਦਾ। 95 ਚ ਗਾਇਕੀ ਸ਼ੁਰੂ ਕੀਤੀ, ਲੰਮਾ ਸਮਾਂ ਰਾਜ ਕੀਤਾ। ਖੰਨਾ ਤੇ ਲੁਧਿਆਣਾ ਦੇ ਨੇੜੇ ਤੇੜੇ ਅਕਸਰ ਅਖਾੜੇ ਲੱਗਦੇ ਸੀ। LUCKY CHAMKILA ਕਿਹਾ ਜਾਂਦਾ ਅਮਰ ਸਿੰਘ ਚਮਕੀਲਾ ਦੀ ਹੂਬਹੂ ਕਾਪੀ ਸੀ। ਜਦੋਂ ਅਮਰ ਸਿੰਘ ਚਮਕੀਲਾ ਦਾ ਦੌਰ ਰਿਹਾ, ਉਹਨਾਂ ਦਾ ਮਰਡਰ ਹੋ ਗਿਆ। ਮਰਡਰ ਤੋਂ ਬਾਅਦ ਇੰਡਸਟਰੀ ਦੇ ਵਿੱਚ ਜੋ ਖਲਾਅ ਸੀਗਾ ਉਸ ਤਰ੍ਹਾਂ ਦੀ ਗਾਇਕੀ ਨੂੰ ਲੈ ਕੇ, ਉਹ 95 96 ਚ ਲੱਕੀ ਚਮਕੀਲੇ ਨੇ ਆ ਕੇ ਪੂਰਾ ਕੀਤਾ। ਵੱਡੀਆਂ ਵੱਡੀਆਂ ਕੰਪਨੀਆਂ ਨੇ ਇਸ ਸ਼ਖਸ ਨੂੰ ਅਪਰੋਚ ਕੀਤਾ ਕਿ ਇਹ ਗਾਵੇ, ਕਿਉਂਕਿ ਉਹ ਅਮਰ ਸਿੰਘ ਚਮਕੀਲੇ ਵਰਗਾ ਗਾਉਂਦਾ ਸੀਗਾ। ਜਦੋਂ ਜ਼ਰੂਰਤ ਸੀ ਕੰਪਨੀਆਂ ਨੇ ਵਰਤਿਆ, ਉਦੋਂ ਕੈਸਟਾਂ ਆਈਆਂ, ਕੈਸਟਾਂ ਤੋਂ ਪੈਸਾ ਕਮਾਇਆ। ਪਰ ਅੱਜ ਉਹੀ LUCKY CHAMKILA ਜੋ ਕਦੇ ਸਟੇਜਾਂ ਤੇ ਗਾਉਂਦਾ ਸੀ, ਚਮਕੀਲੇ ਵਰਗੀ ਧਮਕ ਪਾਉਂਦਾ ਸੀ, ਚਮਕੀਲੇ ਵਰਗੀ ਗਾਇਕੀ ਕਰਦਾ ਸੀ, ਉਹ ਦੁਗਾਣੇ ਜਦੋਂ ਲੋਕਾਂ ਦੇ ਕੰਨਾਂ 'ਚ ਪੈਂਦੇ ਸੀ, ਉਹ ਅਖਾੜਿਆਂ ਤੇ ਨੱਚਦੇ ਸੀ। ਅੱਜ ਉਹੀ LUCKY CHAMKILA cancer ਦੀ ਮਾਰ ਹੇਠ ਹੈ, ਉਹ ਬਿਮਾਰ ਹੈ, 4 ਸਾਲਾਂ ਤੋਂ ਇਸੇ ਮੰਜੇ ਤੇ ਪਿਆ ਹੈ। ਗਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਉਸ ਤੋਂ ਹੁਣ ਬੋਲਿਆ ਵੀ ਨਹੀਂ ਜਾਂਦਾ।
LUCKY CHAMKILA ਜੀ, ਕੀ ਹੋ ਗਿਆ ਤੁਹਾਨੂੰ?
ਜੀ। ਮੈਨੂੰ cancer ਦੀ ਬਿਮਾਰੀ ਨੇ ਚਿੰਬੜ ਗਈ ਜੀ, ਇਹਨੇ ਸੱਟ ਲਿਆ ਜੀ ਮੈਨੂੰ cancer ਦੀ ਬਿਮਾਰੀ ਨੇ।
ਕਿੰਨੇ ਕੁ ਸਾਲ ਹੋ ਗਏ?
ਸਰ 4 ਸਾਲ ਹੋ ਗਏ ਜੀ। 4 ਸਾਲ ਤੋਂ ਮੈਂ ਪਿਆ ਵਾਂ ਜੀ ਮੰਜੇ 'ਤੇ। ਪਿੰਡ ਦਿਆਂ ਨੇ ਮੇਰਾ ਵੈਸੇ 20-25 ਹਜ਼ਾਰ ਰੁਪਇਆ ਪਿੰਡ ਦਿਆਂ ਨੇ ਇਕੱਠਾ ਕਰਕੇ ਦਿੱਤਾ ਜੀ। ਇੱਥੋਂ ਦੇ ਹੁਣ ਜਿਹੜੀ ਪੰਚਾਇਤ ਬਣੀ ਹੈ, ਸਰਪੰਚ ਸਾਹਿਬ, ਉਹ ਮੈਨੂੰ ਹੁਣ ਦਵਾਈ ਲੈ ਕੇ ਦੇ ਰਹੇ ਨੇ। ਇਸ ਕਰਕੇ 1.5 ਲੱਖ ਵੈਸੇ ਸਰਕਾਰ ਨੇ ਦਿੱਤਾ ਸੀ, ਉਹ 'ਚੋਂ 70,000 ਰੁਪਈਆ ਹੀ ਆਇਆ ਜੀ, ਅਤੇ ਬਾਕੀ ਪੈਸੇ ਉਹਨਾਂ ਨੇ ਹੁਣ ਤੱਕ ਮੈਨੂੰ ਦਿੱਤੇ ਨਹੀਂ ਗੇ। ਪਤਾ ਨਹੀਂ ਕਿਉਂ। ਉਹ ਕਹਿੰਦੇ ਆਹ ਗਲਤ ਆ ਤੇਰਾ, ਆਹ ਗਲਤ ਕਾਰਡ ਗਲਤ ਆ ਤੇਰਾ, ਆਹ ਗਲਤ ਆ। ਇਸ ਕਰਕੇ ਮੈਂ ਘਰੇ ਹੀ ਪਿਆ ਵਾਂ ਜੀ, ਬਸ ਘਰੇ ਹੀ ਇਹ ਦਵਾਈ ਨਾਲ ਮੈਂ ਬਿਮਾਰੀ ਨਾਲ ਜੂਝ ਰਿਹਾ ਸਰ।
ਕਿੱਥੋਂ ਲੈਂਦੇ ਹੋ ਦਵਾਈ?
ਮੈਂ ਓਸਵਾਲ 'ਚੋਂ ਮੇਰੀ ਇਲਾਜ ਚੱਲਦਾ ਸੀਗਾ ਜੀ। ਜਦੋਂ ਉੱਥੇ 70,000 ਰੁਪਈਆ ਆਇਆ ਤਾਂ ਜਦੋਂ ਤਾਂ ਇਲਾਜ ਮੇਰਾ ਹੁੰਦਾ ਰਿਹਾ, ਅਤੇ ਉਦੋਂ ਬਾਅਦ ਜਦੋਂ ਪੈਸੇ ਖਤਮ ਹੋ ਗਏ, ਉਹ ਕਹਿੰਦੇ ਵੀ ਜਿਹਦਾ ਇੰਨੇ ਪੈਸੇ ਜਮ੍ਹਾਂ ਕਰਾ ਸਕਦੇ ਹੋ ਹੋਰ ਤਾਂ ਤੁਸੀਂ ਇੱਥੇ ਰਹਿ ਪਓ, ਨਹੀਂ ਛੁੱਟੀ ਲੈ ਲਓ। ਮੈਂ ਕਿਹਾ ਜੀ ਮੇਰੇ ਕੋਲ ਤਾਂ ਪੈਸੇ ਹੁਣ ਹੈ ਨਹੀਂ ਗੇ, ਮੁੱਕ ਗਏ, ਮੈਂ ਕਰ ਨਹੀਂ ਸਕਦਾ। ਤਾਂ ਫਿਰ ਮੈਂ ਛੁੱਟੀ ਲੈ ਕੇ ਹੁਣ ਮੈਂ ਇੱਥੇ ਘਰ ਹੀ ਪਿਆ ਵਾਂ ਸਰ।
ਕੌਣ ਕੌਣ ਹੈ ਤੁਹਾਡੇ ਪਰਿਵਾਰ 'ਚ? ਕੌਣ ਕੌਣ?
ਪਰਿਵਾਰ ਜੀ 4 ਬੇਟੀਆਂ ਨੇ, ਇੱਕ ਛੋਟਾ ਲੜਕਾ ਵਾ, ਇੱਕ ਮੇਰੇ ਪਿਤਾ ਜੀ ਨੇ, ਉਹੀ ਹੁਣ ਘਰ ਦਾ ਉਹ ਦੇਖ ਰੇਖ ਕਰਦੇ ਆ ਜੀ। ਬਾਕੀ ਮੇਰੇ ਘਰ ਦੇ 4-5 ਘਰਾਂ 'ਚ ਪੋਚਾ ਵਗੈਰਾ ਲਾਉਂਦੇ ਆ, ਉਹ ਘਰ ਦਾ ਗੁਜ਼ਾਰਾ ਕਰਦੇ ਨੇ। ਬੱਚੇ ਮੇਰੇ ਅੱਛੇ ਨੇ ਜੀ, ਵਧੀਆ ਨੇ ਬੱਚੇ, ਉਹ ਵਧੀਆ ਪੜ੍ਹ ਰਹੇ ਨੇ। ਵੱਡੀ ਬੇਟੀ ਮੇਰੀ MA ਕਰ ਰਹੀ ਆ, ਉਸ ਤੋਂ ਛੋਟੀ ਬੇਟੀ ਵੀ ਪ੍ਰਾਈਵੇਟ MA ਘਰੇ ਹੀ ਕਰ ਰਹੀ ਆ, ਉਸ ਤੋਂ ਛੋਟੀ ਬੇਟੀ ਮੇਰੀ BA ਕਰ ਰਹੀ ਆ, ਅਤੇ ਉਸ ਤੋਂ ਛੋਟੀ ਬੇਟੀ ਮੇਰੀ ਆਪਣੇ ਸੱਤਵੀਂ ਕਲਾਸ 'ਚ ਪੜ੍ਹ ਰਹੀ ਹੈ ਅਤੇ ਲੜਕਾ ਮੇਰਾ 10ਵੀਂ 'ਚ ਹੈ ਜੀ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ?
ਘਰ ਦਾ ਗੁਜ਼ਾਰਾ ਜੀ ਮੇਰੇ ਪਿਤਾ ਜੀ ਉਹ ਆਹ ਸਮਾਨ ਕਿੰਨੂ ਕਾਨੂੰ, ਆਹ ਬੇਰ ਕਿੰਨੂ ਵਗੈਰਾ ਉੱਥੇ ਫਾਟਕਾਂ 'ਤੇ ਉੱਥੇ ਵੇਚਦੇ ਆ ਉਹ। ਕੁਛ ਉਹ ਖਰਚਾ ਕਰਦੇ ਆ ਜੀ, ਕੁਛ ਮੇਰੇ ਘਰ ਦੇ ਘਰਾਂ 'ਚ ਪੋਚਾ ਲਾਉਂਦੇ ਆ। ਇਸ ਕਰਕੇ ਗੁਜ਼ਾਰਾ ਚੱਲਦਾ ਜੀ, ਨਹੀਂ ਤਾਂ ਮੇਰਾ ਬਹੁਤ ਮੁਸ਼ਕਿਲ ਹੋਇਆ ਪਿਆ ਵਾ।
ਬੜੀਆਂ ਬੜੀਆਂ ਕੰਪਨੀਆਂ ਨਾਲ ਤੁਹਾਡਾ ਟਾਈ ਅਪ ਰਿਹਾ ਹੈ, ਟੀ ਸੀਰੀਜ਼ ਵਰਗੀ, ਅਨਮੋਲ ਵਰਗੀਆਂ ਕੰਪਨੀਆਂ। ਜਦੋਂ ਉਸ ਕੈਸਟਾਂ ਦਾ ਦੌਰ ਸੀਗਾ, ਉਹਨਾਂ ਕੰਪਨੀਆਂ ਦਾ ਨਾਂ ਸੀਗਾ।
ਜੀ।
ਕੀ ਗੱਲ, ਪੈਸਾ ਉਦੋਂ ਜੋੜ ਨਹੀਂ ਸਕੇ? ਕੀ ਹੋਇਆ ਤੁਹਾਡੇ ਨਾਲ?
ਨਾ ਜੀ, ਪੈਸਾ ਮੈਨੂੰ ਕਿਸੇ ਕੰਪਨੀ ਨੇ ਦਿੱਤਾ ਹੀ ਨਹੀਂ ਗਾ। ਜਿਹੜੇ ਮੂਹਰੇ ਬੰਦੇ ਸੀਗੇ ਉਹ ਉਹੀ ਗੱਲ ਕਰਦੇ ਸੀ, ਉਹੀ ਹਿਸਾਬ ਕਿਤਾਬ ਕਰਦੇ ਸੀਗੇ, ਮੈਨੂੰ ਬਿਲਕੁਲ ਨਹੀਂ ਪਤਾ। ਮੈਨੂੰ ਤਾਂ ਸਿਰਫ ਰਿਕਾਰਡਿੰਗ ਕਰ ਲੈਂਦੇ ਸੀ, ਉਹ ਰਿਕਾਰਡਿੰਗ ਕਰਕੇ ਅੱਗੇ ਵੇਚ ਦਿੰਦੇ ਸੀ, ਬਸ ਮੈਨੂੰ ਇਹੀ ਹੁੰਦਾ ਸੀ ਵੀ ਮੇਰੀ।
ਕੀ ਕਹਿੰਦੇ ਸੀ ਤੁਹਾਨੂੰ? ਕਿਉਂਕਿ ਤੁਹਾਡਾ ਨਾਂ ਚਮਕੀਲਾ ਪਿਆ, ਚਮਕੀਲਾ ਕਿਉਂ ਪਿਆ?
ਚਮਕੀਲਾ ਪਿਆ ਜੀ ਮੇਰਾ, ਮੈਂ ਇੱਕ Sardul Sikander ਸਾਹਿਬ ਬਹੁਤ ਅੱਛੇ ਕਲਾਕਾਰ ਨੇ ਜੀ, ਬਹੁਤ ਸੁਰੀਲੇ ਗਾਇਕ ਨੇ ਮੇਰੇ ਇਲਾਕੇ ਦੇ ਖੰਨੇ ਦੇ ਵਿੱਚ। ਉਹਨਾਂ ਦੇ ਕੋਲੇ ਮੇਰਾ ਦਫ਼ਤਰ ਰਿਹਾ ਜੀ, 10 ਸਾਲ ਮੇਰਾ ਦਫ਼ਤਰ ਰਿਹਾ Sardul Sikander ਸਾਹਿਬ ਦੇ ਕੋਲ। ਅਤੇ ਉਹਨਾਂ ਨੇ ਰੋਡਵੇਜ਼ ਦੀ ਲਾਰੀ ਗਾਈ ਸੀ ਅਤੇ ਮੇਰਾ ਮਨ ਵੀ ਕੀਤਾ ਸਰ ਵੀ ਮੈਂ ਵੀ ਕੋਈ ਇਹੋ ਜਿਹੀ ਕੋਈ ਵੱਖਰੀ ਆਈਟਮ ਕਰਾਂ, ਅਤੇ ਮੈਂ ਉਹਨਾਂ ਦਾ ਗੀਤ, ਉਹਨਾਂ ਦਾ ਹੀ ਗਾਇਆ ਗੀਤ ਸੱਚੋ ਸੱਚੀ ਦੱਸੀ ਪਿੰਡ ਸਹੁਰਿਆਂ ਦੇ ਰਹਿ ਕੇ ਕਿੰਨਾ ਕੁ ਕਰਦੀ ਸੀ ਯਾਦ ਨਹੀਂ, ਮੈਂ ਉਸ ਗੀਤ ਨੂੰ ਮੁਹੰਮਦ ਸਦੀਕ ਦੀ ਆਵਾਜ਼ 'ਚ, ਦਿਲਸ਼ਾਦ ਅਖਤਰ ਦੀ ਆਵਾਜ਼ 'ਚ, ਨਛੱਤਰ ਛੱਤੇ ਦੀ ਆਵਾਜ਼ 'ਚ, ਰਣਜੀਤ ਮਣੀ ਦੀ ਆਵਾਜ਼ 'ਚ ਅਤੇ ਅਮਰ ਸਿੰਘ ਚਮਕੀਲੇ ਦੀ ਆਵਾਜ਼ 'ਚ, Yamla ਜੀ ਦੀ ਆਵਾਜ਼ 'ਚ, ਹੋਰ ਬਹੁਤ ਸਾਰੀਆਂ ਆਵਾਜ਼ਾਂ ਦੇ ਵਿੱਚ ਮੈਂ ਉਹਨੂੰ ਗਾਇਆ ਕਰਦਾ ਸੀਗਾ। ਉਸ ਤੋਂ ਬਾਅਦ ਮੈਂ ਬਹੁਤ ਸਾਰੇ ਮੇਲੇ ਲੁੱਟੇ, ਜਿੱਥੇ ਬਹੁਤ ਬੜੇ ਬੜੇ ਫਨਕਾਰ ਜਿਵੇਂ ਕਿ ਦੁਰਗਾ ਰੰਗੀਲਾ ਜੀ, ਇਹਨਾਂ ਦੀ ਆਵਾਜ਼ 'ਚ ਵੀ ਮੈਂ ਗਾ ਲੈਂਦਾ ਸੀ ਇਹੀ ਗੀਤ। ਹੋਰ ਆਪਣੇ ਹਾਕਮ ਬਖਤਰੀ ਵਾਲਾ, ਬੜੇ ਬੜੇ ਸਿੰਗਰ ਜਿਹੜੇ ਉਹਨਾਂ ਦਾ ਉਸ ਟਾਈਮ ਪੂਰਾ ਨਾਮ ਸੀਗਾ, ਉਹਨਾਂ ਦੇ ਵਿੱਚ ਰਹਿ ਕੇ ਮੈਂ ਮੇਲੇ ਲੁੱਟੇ ਨੇ ਜੀ। ਇਹ ਅਖਬਾਰਾਂ 'ਤੇ ਕਟਿੰਗਾਂ ਵੀ ਆਈਆਂ ਨੇ। ਇਸ ਟਾਈਮ ਕਰਨੈਲ ਸੀਵੀਆ ਗੀਤਕਾਰ ਆ ਜੀ, ਬਹੁਤ ਵਧੀਆ ਗੀਤਕਾਰ ਨੇ ਉਹ ਵੀ, ਉਹਨਾਂ ਕੋਲ ਵੀ ਨੇ ਕਟਿੰਗਾਂ, ਕੁਛ ਮੇਰੇ ਕੋਲ ਕਟਿੰਗਾਂ ਪਈਆਂ ਨੇ। ਮੇਰੇ ਨਾਲ ਅਮਰ ਕੋਮਲ ਡਿਊਟਰ, ਉਹਨੇ ਮੇਰਾ ਬਹੁਤ ਸਾਥ ਦਿੱਤਾ। ਅਗਰ ਉਹ ਨਾ ਹੁੰਦੀ ਤਾਂ ਸ਼ਾਇਦ ਮੈਂ ਵੀ ਨਾ ਹੁੰਦਾ। ਉਹ ਉਸੇ ਨੇ ਇਲਾਜ ਮੇਰਾ ਮੇਰੇ ਉਸਨੇ ਮੈਡਮ ਅਮਰ ਕੋਮਲ ਨੇ, ਜੋ ਮੇਰੇ ਨਾਲ 20-25 ਸਾਲ ਤੋਂ ਅਸੀਂ ਇਕੱਠੇ ਰਹੇ ਹਾਂ, ਉਹਨੇ ਇਲਾਜ ਮੇਰਾ ਸ਼ੁਰੂ ਕਰਾਇਆ। ਬਾਕੀ ਹੋਰ ਕਿਤੋਂ ਪਹਿਲਾਂ ਮੇਰਾ ਕਿਸੇ ਨੇ ਮੈਨੂੰ ਪੁੱਛਿਆ ਨਹੀਂ ਗਾ। ਫਿਰ ਉਸ ਤੋਂ ਬਾਅਦ 'ਚ ਹਾਂ ਹੁਣ ਮੈਂ ਜ਼ਿਆਦਾ ਡਾਊਨ ਹੋ ਗਿਆ ਸੀ। ਅਖਬਾਰ 'ਤੇ ਕਟਿੰਗਾਂ ਆਈਆਂ, ਇੱਕ ਕੋਈ ਵੀਡੀਓ ਲੈ ਗਿਆ ਸੀ ਬਣਾ ਕੇ, ਉਹਦੇ ਕਰਕੇ ਫਿਰ ਮੈਨੂੰ ਥੋੜ੍ਹੀ ਬਹੁਤੀ ਮਦਦ ਪਿੰਡੋਂ ਮਿਲੀ 25-30 ਹਜ਼ਾਰ ਦੀ। ਕੁਛ ਸਰਪੰਚ ਸਾਹਿਬ ਮੈਨੂੰ ਹੁਣ ਉਹ ਦਵਾਈ ਉਹ ਲੈ ਕੇ ਦੇ ਰਹੇ ਨੇ। ਬਾਕੀ ਆਰਥਿਕ ਪੱਖੋਂ ਮੈਂ ਬਹੁਤ ਡਾਊਨ ਹਾਂ, ਬਹੁਤ ਡਾਊਨ ਹਾਂ ਜੀ ਸਾਰਾ।
ਉਸ ਦੌਰ ਦੀ ਮੈਨੂੰ, ਕਿਉਂਕਿ ਤੁਸੀਂ ਵੀ ਭਾਵੁਕ ਹੋ, ਦੇਖਣ ਵਾਲੇ ਵੀ ਭਾਵੁਕ ਨੇ, ਹਾਲਾਤ ਸਾਡੇ ਗਾਇਕਾਂ ਦੇ ਅਸੀਂ ਕਰ ਦਿੱਤੇ ਹੈ ਕਿ ਅਸੀਂ ਸੰਭਾਲ ਨਹੀਂ ਸਕੇ। ਇਹਨਾਂ ਦੀ ਆਰਥਿਕ ਮੰਦਹਾਲੀ ਹੈ ਜਿਹੜੀ, ਉਹਨੂੰ ਅਸੀਂ ਕੋਈ ਸਹਾਰਾ ਨਹੀਂ ਦੇ ਸਕੇ। ਬਹੁਤ ਸਾਡੇ ਗਾਇਕਾਂ ਕੋਲੇ ਹੁਣ ਪੈਸਾ ਹੈ, ਕੋਈ ਐਸਾ ਫੰਡ ਨਹੀਂ ਕ੍ਰੀਏਟ ਕਰ ਸਕੇ, ਕੋਈ ਇੰਡਸਟਰੀ ਰਲ ਕੇ ਜਿਹੜੀ ਇੱਕ ਦੂਜੇ ਦਾ ਸਾਥ ਦੇ ਸਕੇ। ਬਿੱਲਾ ਲਸੋਈ ਦੀ ਇੱਕ ਪਹਿਲਾਂ ਸਾਹਮਣੇ ਆਈ ਸੀ ਗੱਲ, ਡੇਲੀ ਪੋਸਟ ਨੇ ਉਹਨਾਂ ਦਾ ਵੀ ਮੁੱਦਾ ਚੁੱਕਿਆ ਸੀਗਾ ਤਾਂ ਲੋਕਾਂ ਨੇ ਉਹਨਾਂ ਦੀ ਬੜੀ ਸਪੋਰਟ ਕੀਤੀ ਹੈ। ਇਹ ਵੀ ਇੱਕ ਐਸੇ ਸ਼ਖਸ ਨੇ, ਇਹਨਾਂ ਦਾ ਤੁਸੀਂ ਦੇਖ ਸਕਦੇ ਹੋ ਕਿ cancer ਦੇ ਨਾਲ ਜੂਝ ਰਹੇ ਹੈ। ਪਰਿਵਾਰ ਦੇ ਵਿੱਚ 4 ਬੱਚੀਆਂ ਨੇ, ਬੇਟਾ ਛੋਟਾ ਹੈ, ਪਿਤਾ ਇਹਨਾਂ ਦੇ ਥੋੜ੍ਹਾ ਬਹੁਤ ਸਮਾਨ ਜਿਹੜਾ ਉਹ ਵੇਚ ਕੇ ਘਰ ਦਾ ਗੁਜ਼ਾਰਾ ਕਰ ਰਹੇ ਨੇ। ਇਹਨਾਂ ਦੀ ਪਤਨੀ ਜਿਹੜੀ ਹੈ ਉਹ ਲੋਕਾਂ ਦੇ ਘਰਾਂ 'ਚ ਪੋਚਾ ਵਗੈਰਾ ਲਾ ਕੇ ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਹੈ। ਔਰ ਇਹ ਹਾਲਾਤ ਉਦੋਂ ਨੇ ਜਦੋਂ 95 ਦੇ ਦੌਰ ਤੋਂ ਲੈ ਕੇ 2007, 8, 10 ਤੱਕ ਇਸ ਗਾਇਕ ਦੀ ਝੰਡੀ ਬੋਲਦੀ ਰਹੀ ਹੈ, ਤੂਤੀ ਬੋਲਦੀ ਰਹੀ ਹੈ, ਪੂਰਾ ਇੱਕ ਨਾਮ ਰਿਹਾ ਹੈਗਾ। ਕਿਹੜੇ ਕਿਹੜੇ ਮੇਨ ਗਾਇਕਾਂ ਦੇ ਨਾਲ ਸਟੇਜ ਤੁਸੀਂ ਸਾਂਝੀ ਕਰਦੇ ਰਹੇ ਉਦੋਂ?
ਮੇਰੀ ਜੀ ਸਦੀਕ ਸਾਹਿਬ ਨਾਲ ਵੀ ਮੈਂ ਬਹੁਤ ਵਾਰ ਇਕੱਠੇ ਹੋਇਆ, ਕੁਲਦੀਪ ਮਾਣਕ ਸਾਹਿਬ ਨਾਲ ਵੀ ਮੈਂ ਬਹੁਤ ਵਾਰ ਇਕੱਠੇ ਹੋਇਆ ਜੀ, ਦੁਰਗੇ ਨਾਲ ਤਾਂ ਬਹੁਤ ਵਾਰ ਇਕੱਠਾ ਹੋਇਆ ਜੀ। ਬਾਕੀ ਕੋਈ ਇਹ ਗੁਰਦਾਸ ਮਾਨ ਨੂੰ ਛੱਡ ਕੇ ਜੀ, ਦਲੇਰ ਮਹਿੰਦੀ ਨੂੰ ਛੱਡ ਕੇ, ਬਾਕੀ ਪੰਜਾਬ ਦੇ ਜਿੰਨੇ ਸਿੰਗਰ ਨੇ, ਹੁਣ ਵਾਲੇ ਨਹੀਂ, ਪਹਿਲਾਂ ਵਾਲੇ ਸਿੰਗਰ ਜਿੰਨੇ ਵੀ ਨੇ ਜੀ, ਸਾਰਿਆਂ ਨਾਲ ਮੇਰੀ ਸਟੇਜ ਸਾਂਝੀ ਹੋਈ ਹੈ। ਕਦੇ ਕਦੇ ਮੈਂ ਡਰ ਕੇ ਨਹੀਂ ਗਾਇਆ ਸਰ, ਕਿਉਂਕਿ ਚਮਕੀਲਾ ਇੱਕ ਚੀਜ਼ ਇੱਦਾਂ ਦੀ ਸੀ ਜੀ, ਚਮਕੀਲਾ ਉਹ ਡਰ ਕੇ ਗਾਉਣ ਵਾਲਾ ਹੈ ਨਹੀਂ ਸੀਗਾ ਜੀ। ਅਮਰ ਸਿੰਘ ਚਮਕੀਲਾ, ਜਦੋਂ ਮੈਂ ਉਹਨਾਂ ਦਾ ਗੀਤ ਸਾਥੋਂ ਬਾਬਾ ਤੇਰਾ ਨਨਕਾਣਾ ਖੋਹ ਲਿਆ ਜਾਂ ਮੈਂ ਕੀਤੀ ਮਾਤਾ ਗੁਜਰੀ ਕਮਾਲ ਗਾਉਂਦਾ ਸੀਗਾ, ਤੁਸੀਂ ਸਰ ਯਕੀਨ ਨਹੀਂ ਮੰਨਣਾ, ਇਸ ਤਰ੍ਹਾਂ ਲਾਈਨਾਂ ਲੱਗ ਜਾਂਦੀਆਂ ਸੀਗੀਆਂ ਪੈਸੇ ਵਾਲਿਆਂ ਦੀਆਂ, ਦੇਣ ਵਾਲਿਆਂ ਦੀਆਂ।
ਤੁਸੀਂ ਹੌਸਲਾ ਰੱਖੋ, ਪਹਿਲਾਂ ਤੁਸੀਂ ਆਪਣੇ ਆਪ ਤੇ ਹੌਸਲਾ ਰੱਖੋ ਕਿ ਤੁਸੀਂ ਠੀਕ ਹੋ ਜਾਓਗੇ ਔਰ ਆਪਣੇ ਅੰਦਰ ਇੱਕ ਵਿਸ਼ਵਾਸ ਰੱਖੋ ਕਿ ਠੀਕ ਹੋ ਜਾਓਗੇ ਔਰ ਤੁਹਾਡੀ ਸਰਕਾਰਾਂ ਜਾਂ ਦੇਖਣ ਵਾਲੇ ਸਰੋਤੇ ਨੇ ਤੁਹਾਡੀ ਜ਼ਰੂਰ ਬਾਂਹ ਫੜਨਗੇ।
ਠੀਕ ਹੈ ਸਰ, ਵਿਸ਼ਵਾਸ ਹੈ ਪਰਮਾਤਮਾ 'ਤੇ, ਬਸ ਪਰਮਾਤਮਾ ਹੀ ਸਾਰੇ, ਬਸ ਉਹਦੇ ਉਹ।
ਗਾ ਲੈਂਦੇ ਹੋ ਹੁਣ ਥੋੜ੍ਹਾ ਬਹੁਤ?
ਮੈਂ ਗਾ ਨਹੀਂ ਜੀ ਹੁੰਦਾ, ਕੋਸ਼ਿਸ਼ ਕਰਦਾ ਮੈਂ ਵੈਸੇ, ਹੁਣ ਗਾ ਨਹੀਂ ਹੁੰਦਾ, ਦੰਦ ਨਿਕਲਣੇ ਸ਼ੁਰੂ ਹੋ ਗਏ ਹੁਣ ਤਾਂ, ਤਕਲੀਫ ਵੀ ਹੁੰਦੀ ਹੈ ਜੀ। ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ ਸਰ। ਫਿਰ ਵੀ ਮੇਰਾ ਦਿਲ ਬੜਾ ਕਰਦਾ ਵਾ ਜੀ ਗਾਉਣ ਨੂੰ। ਜਦੋਂ ਕੋਈ ਮੈਂ ਨਵਾਂ ਸਿੰਗਰ ਦੇਖਦਾ ਵਾਂ ਜਾਂ TV ਮਾੜਾ ਮੋਟਾ ਚੱਲਦਾ ਦੇਖਦਾ, ਤਾਂ ਮੇਰਾ ਬਹੁਤ ਦਿਲ ਕਰਦਾ ਵੀ ਮੈਂ ਵੀ ਕੁਛ ਕਰਾਂ, ਗਾਵਾਂ, ਕੋਈ ਨਵੀਂ ਚੀਜ਼ ਪੇਸ਼ ਕਰਾਂ। ਤਾਂ ਉੱਥੇ ਫਿਰ ਮੈਂ ਡੋਲ ਜਾਂਦਾ ਜੀ ਵੀ ਮੈਂ ਤਾਂ ਪਿਆ ਵਾਂ, ਮੈਂ ਇੱਥੇ ਹੀ ਉੱਠ ਖੜ੍ਹਾਂ ਬਹੁਤ।
ਕਿੰਨੀ ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ ਉਮਰ ਜੀ 50 ਦੇ ਏੜ ਗੇੜ ਹੋਊਗੀ ਹੁਣ ਇਸ ਟਾਈਮ।
ਸਭ ਤੋਂ ਵਧੀਆ ਦੌਰ ਕਿਹੜਾ ਰਿਹਾ ਤੁਹਾਡੇ ਤੇ?
ਮੇਰੇ ਦੇ 98, 97, 96, 98 ਤੱਕ, 2007 ਤੱਕ ਵਧੀਆ ਰਿਹਾ ਜੀ। ਉਸ ਤੋਂ ਬਾਅਦ ਮੈਂ ਡਾਊਨ ਹੁੰਦਾ ਚਲਾ ਗਿਆ।
ਕਿੰਨੇ ਕੁ ਅਖਾੜੇ ਤੇ ਤੁਹਾਨੂੰ ਇੱਕ ਇੱਕ ਸ਼ੋਅ ਦੇ ਕਿੰਨੇ ਕੁ ਪੈਸੇ ਮਿਲ ਜਾਂਦੇ ਸੀ?
ਸਰ 15,000 ਰੁਪਈਆ ਅਸੀਂ ਲੈਂਦੇ ਸੀਗੇ। ਉਹ ਕੁਛ ਸਾਰਾ ਖਰਚਾ ਆਪੇ ਕਰਨਾ ਪੈਂਦਾ ਸੀ, ਸਾਊਂਡ ਵਾਲਿਆਂ ਨੂੰ ਵੀ ਦੇਣੇ ਪੈਂਦੇ ਆ ਜੀ, ਸਾਰੇ ਮਜੀਸ਼ਨ ਹੁੰਦੇ ਸੀ ਉਹਨਾਂ ਨੂੰ ਵੀ ਦੇਣੇ ਪੈਂਦੇ ਆ, ਗੱਡੀਆਂ ਵੀ, ਮੇਰੇ ਕੋਲ ਆਪਣੀ ਗੱਡੀ ਨਹੀਂ ਸੀ, ਕਿਰਾਏ ਦੀ ਗੱਡੀਆਂ ਕਰਨੀਆਂ ਪੈਂਦੀਆਂ ਸੀ। ਸਾਰਾ ਖਰਚਾ ਪਾਣੀ ਕਦੇ ਬਚ ਵੀ ਜਾਂਦੇ ਸੀਗੇ, ਕਦੇ ਪੂਰੇ ਵੀ ਹੋ ਜਾਂਦੇ ਸੀ, ਜਾਣੀ ਦੀ ਬੱਲੇ ਬੱਲੇ ਪੂਰੀ ਕਰਾਈ ਰੱਖੀ ਹੈ ਜੀ ਮੈਂ ਪੂਰੀ ਪੰਜਾਬ 'ਚ। ਪੂਰੇ ਮੈਂ ਇੱਧਰ ਅੰਮ੍ਰਿਤਸਰ ਤੱਕ ਜੀ, ਅੰਮ੍ਰਿਤਸਰ ਤੱਕ, ਇੱਧਰ ਬਠਿੰਡੇ ਗੰਗਾ ਨਗਰ ਤੱਕ ਮੈਂ ਸ਼ੋਅ ਕੀਤੇ ਆ ਜੀ। ਇੱਧਰ ਰਾਜਪੁਰੇ ਮੈਂ ਮੇਲਾ ਲੁੱਟਿਆ ਜੀ, ਨਾਭੇ ਮੇਲਾ ਲੁੱਟਿਆ, ਜਿੱਥੇ ਫਨਕਾਰ ਗਾਇਕ ਸੀਗੇ, ਬੜੇ ਬੜੇ ਸਿੰਗਰ ਸੀਗੇ ਜਿਹੜੇ ਉਸ ਟਾਈਮ। ਉੱਥੇ ਅਖਬਾਰ 'ਤੇ ਬਕਾਇਦਾ ਜਗਬਾਣੀ 'ਤੇ ਦੂਸਰੇ ਦਿਨ ਕਟਿੰਗ ਲੱਗ ਕੇ ਆਈ ਵੀ ਇਸ ਜੋੜੀ ਨੇ ਮੇਲਾ ਲੁੱਟਿਆ। ਹੋਰ ਬਹੁਤ ਸਾਰੇ ਮੇਲੇ ਮੈਂ ਲੁੱਟੇ ਨੇ ਜੀ ਗਾ ਕੇ ਉਸ ਟਾਈਮ।
ਧੀਆਂ ਤੁਹਾਨੂੰ ਭਰੋਸਾ ਦਿੰਦੀਆਂ ਕਿ ਠੀਕ ਹੋ ਜਾਓਗੇ?
ਹਾਂ ਜੀ, ਧੀਆਂ ਦੇ ਮੈਨੂੰ ਉਹਨਾਂ ਦੀ ਖੁਸ਼ੀ ਆ ਵੀ ਚੱਲ ਪੜ੍ਹ ਰਹੀਆਂ ਨੇ, ਅੱਛਾ ਪੜ੍ਹ ਰਹੀਆਂ ਨੇ, ਮੇਰੇ ਬੱਚੇ ਲਾਇਕ ਨੇ, ਬਹੁਤ ਅੱਛੇ ਬੱਚੇ ਨੇ ਜੀ, ਕੋਈ ਉਲਾਂਭਾ ਨਹੀਂ ਗਾ, ਕੋਈ ਇੱਦਾਂ ਨਹੀਂ, ਕੋਈ ਉਹਨਾਂ ਦੀ ਕੋਈ ਸ਼ਿਕਾਇਤ ਨਹੀਂ ਗੀ। ਇਸ ਕਰਕੇ ਮੈਨੂੰ ਉਹਨਾਂ ਦੀ ਖੁਸ਼ੀ ਹੈ, ਬਹੁਤ ਖੁਸ਼ੀ ਹੈ। ਇਸ ਕਰਕੇ ਮੈਂ ਬੈਠਾ ਵਾਂ, ਮੇਰੀ ਵਧੀਆ ਸੇਵਾ ਪਰਵਰਿਸ਼ ਵਧੀਆ ਕਰ ਰਹੇ ਨੇ, ਐਸੀ ਗੱਲ ਨਹੀਂ, ਮੈਨੂੰ ਦੁਰਕਾਰਦੇ ਨਹੀਂ। ਮੇਰੇ ਉਹ ਘਰ ਦੇ ਬੈਠੇ ਆ, ਬਹੁਤ ਮੇਰੀ ਸੇਵਾ ਰੱਖਦੇ ਆ। ਮੈਨੂੰ ਡੇਲੀ, ਮੈਂ ਲੱਸੀ ਪੀਂਦਾ ਜੀ ਜ਼ਿਆਦਾ, ਹੋਰ ਰੋਟੀ ਰਾਟੀ ਮੇਰੇ ਤੋਂ ਘੱਟ ਖਾ ਹੁੰਦੀ ਹੈ, ਮੈਨੂੰ ਲੱਸੀ ਨਹੀਂ ਮੁੱਕਣ ਦਿੰਦੇ, ਲੋਕਾਂ ਦੇ ਲੈ ਕੇ ਆਉਂਦੇ ਆ ਲੱਸੀ ਤਾਂ ਵੈਸੇ। ਹੋਰ ਯਾਨੀ ਮੇਰੀ ਸੇਵਾ ਫੁੱਲ ਹੁੰਦੀ ਹੈ ਜੀ, ਐਸੀ ਗੱਲ ਨਹੀਂ।
ਕੀ ਸੁਪਨਾ ਕੀ ਹੈ?
ਸੁਪਨਾ ਜੀ ਮੇਰਾ ਹੁਣ ਬਸ ਵੀ ਮੇਰੇ ਬੱਚਿਆਂ ਵਾਸਤੇ ਸਰ, ਇਹਨਾਂ ਦੇ ਮੈਂ ਵਿਆਹ ਦੇਖ ਸਕਾਂ, ਮੈਂ ਆਪ ਆਪਣੇ ਹੱਥੀਂ ਕਰ ਸਕਾਂ, ਅਤੇ ਕੱਲ੍ਹ ਨੂੰ ਇਹ ਨਾ ਅਗਲਾ ਕਹੇ ਵੀ ਕੰਜਰਪਣਾ ਕਰਦਾ ਸੀ ਸਟੇਜਾਂ 'ਤੇ, ਵੀ ਸਾਲਾ ਆਪ ਮਰ ਗਿਆ, ਬਈ ਹੁਣ ਆਹ ਜਵਾਕ ਕੋਈ ਚੁੰਨੀ ਚੜ੍ਹਾ ਕੇ ਤੋਰਤੀ, ਕੋਈ ਕਿੱਦਾਂ ਕਰਤੀ। ਮੈਂ ਇਹਨਾਂ ਦੇ ਅੱਛੇ ਸਰ ਵਿਆਹ ਕਰਨਾ ਚਾਹੁੰਦਾ ਵਾਂ ਆਪਦੇ ਹੱਥੀਂ, ਅਤੇ ਮੇਰੀ ਇਹੀ ਤਮੰਨਾ ਵਾ ਬਸ, ਹੋਰ ਮੇਰਾ ਕੋਈ ਹੁਣ ਮੇਰਾ ਸੁਪਨਾ ਨਹੀਂ ਗਾ। ਬਸ ਇਹਨਾਂ ਦੇ ਮੈਂ ਵਿਆਹ ਦੇਖਣੇ ਚਾਹੁੰਦਾ ਜੀ ਬੱਚਿਆਂ ਦੇ ਚੰਗੀ ਤਰ੍ਹਾਂ ਆਪਦੇ ਹੱਥੀਂ ਜਿਹੜੇ ਮੈਂ ਕਰਾਂ, ਚਾਰ ਪੈਸਿਆਂ ਦੀ ਮੈਨੂੰ ਕਿਤੋਂ ਮਦਦ ਹੋ ਜਾਵੇ ਸਰ, ਬਸ ਇਹੀ ਮੇਰਾ ਸੁਪਨਾ ਵਾ, ਹੁਣ ਹੋਰ ਕੋਈ ਨਹੀਂ ਗਾ ਜੀ ਬਸ।
ਤੁਹਾਡਾ ਨੰਬਰ ਦੱਸ ਦਿਓ, ਜਿਹੜੇ ਦਰਸ਼ਕ ਸੁਣ ਰਹੇ ਆ, ਜੇ ਕੋਈ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੇ, ਆਪਣਾ ਨੰਬਰ ਦੱਸ ਦਿਓ।
ਨੰਬਰ ਜੀ ਮੇਰਾ 98142 ਜੀ, 98142 16481 ਨੰਬਰ ਮੇਰਾ ਮੇਰੇ ਕੋਲ ਹੀ ਮੌਜੂਦ ਰਹਿੰਦਾ ਜੀ ਹਰ ਟਾਈਮ। ਅਤੇ ਬਾਕੀ ਮੈਂ ਇੱਥੋਂ ਦੇ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੀ, ਬਿੱਲਾ ਲਸੋਈ ਦਾ ਅਸੀਂ ਇਕੱਠੇ ਹੀ ਸੰਘਰਸ਼ ਕੀਤਾ ਜੀ। ਅਮਰਤਾ ਵਿਰਕ ਕੋਲ ਮੈਂ ਉਹਨਾਂ ਕੋਲ ਵੀ ਮੈਂ ਜਾ ਕੇ ਆਇਆ ਜੀ, ਉਹ ਮੈਨੂੰ ਬਿੱਲਾ ਜੀ ਲੈ ਕੇ ਗਏ ਸੀਗੇ, ਅਸੀਂ ਇਕੱਠੇ ਹੀ ਸੰਘਰਸ਼ ਕਰਦੇ ਰਹੇ ਹਾਂ। ਉਹਨਾਂ ਨੇ ਕੰਪੋਜੀਸ਼ਨਾਂ ਕਰਨੀਆਂ ਸੀਗੀਆਂ ਆਪਣੀ ਕੈਸਟ ਦੀਆਂ, ਮੈਂ ਉਹਨਾਂ ਕੋਲ ਵੀ ਜਾ ਕੇ ਆਇਆ। ਹੋਰ ਬਹੁਤ ਸਾਰੀਆਂ ਕੰਪਨੀਆਂ 'ਚ ਅਸੀਂ, ਮੈਂ ਅਤੇ ਬਿੱਲਾ ਲਸੋਈ ਵਾਲਾ ਬਹੁਤ ਫਿਰੇ ਹਾਂ ਜੀ, ਅਸੀਂ ਬਹੁਤ ਸੰਘਰਸ਼ ਕੀਤਾ। ਮੈਂ ਬਿੱਲੇ ਨੇ ਵੀ ਬਹੁਤ ਕੀਤਾ ਜੀ, ਮੈਂ ਵੀ ਬਹੁਤ ਕੀਤਾ। ਮੈਂ ਵੀ ਗਰੀਬ ਹੀ ਸੀਗਾ ਅਤੇ ਉਹ ਵੀ ਗਰੀਬ ਹੀ ਵਿਚਾਰਾ ਸੀਗਾ ਬਿੱਲਾ ਵੀ। ਉਹਨੇ ਮੈਨੂੰ ਦੱਸਿਆ ਉਹਦਾ ਬਿੱਲਾ ਜੀ ਦਾ, ਮੈਂ ਬਹੁਤ ਧੰਨਵਾਦ ਕਰਦਾ ਜੀ। ਬਹੁਤ ਨਹੀਂ ਵੀਡੀਓ ਮੇਰੀਆਂ ਪਹਿਲਾਂ ਵੀ ਬਣੀਆਂ ਨੇ, ਪਹਿਲਾਂ ਮੈਨੂੰ ਕੋਈ ਫਾਇਦਾ ਨਹੀਂ ਹੋਇਆ ਸਰ, ਅਤੇ ਇੱਕਣੀ ਬਣਾ ਕੇ ਲੈ ਗਏ। ਇੱਕ ਵਾਰ 2000 ਜ਼ਰੂਰ ਰੁਪਈਆ ਮੈਨੂੰ ਦੇ ਕੇ ਗਏ ਨੇ ਬੰਦੇ ਜਿਹੜੇ ਵੀਡੀਓ ਬਣਾ ਕੇ ਲੈ ਕੇ ਗਏ ਨੇ। ਬਾਕੀ ਰੱਬ ਦੇ ਸਹਾਰੇ ਹੀ ਚੱਲ ਰਿਹਾ ਕੰਮ ਬਸ ਜੀ। ਆਹ ਜੋ ਕੈਸਟ ਆਈ ਸੀ ਜੀ ਦਿਲ ਵਾਲਾ ਦਿਲਸ਼ਾਦ, ਇਹ TPM Taxila company ਦੇ ਵਿੱਚ ਆਈ ਸੀ। ਇਹਦੇ ਵਿੱਚ ਜੋ ਹੁਣ ਮਸ਼ਹੂਰ ਹੋ ਚੁੱਕੇ ਨੇ, ਵਰਲਡ ਦੇ ਫੇਮਸ ਹੋ ਚੁੱਕੇ ਨੇ ਲਾਭ ਜੰਜੂਆ ਜੀ, ਉਹਨਾਂ ਨੇ ਵੀ ਇਹਦੇ ਵਿੱਚ ਮੇਰਾ ਸਾਥ ਦਿੱਤਾ ਸੀਗਾ ਜੀ। ਇਹਦੇ ਵਿੱਚ ਦਿਲਸ਼ਾਦ ਅਖਤਰ ਜੀ ਨੇ ਜੋ ਉਹਨਾਂ ਦੀਆਂ ਘਾਟਾਂ ਸੀਗੀਆਂ, ਜੋ ਉਹਨਾਂ ਦਾ ਡਬਿੰਗ ਵਾਸਤੇ ਰਹਿੰਦਾ ਸੀਗਾ, ਉਹ ਮੇਰੇ ਤੋਂ TPM company ਨੇ ਜੀ ਉਹ ਮੈਂ ਪੂਰਾ ਕੀਤਾ ਜੀ। ਇਹ ਦਿਲ ਵਾਲਾ ਦਿਲਸ਼ਾਦ ਇਹਨਾਂ ਨੂੰ ਸਭ ਤੋਂ ਪਹਿਲਾਂ ਜਦੋਂ ਇਹ ਇਹਨਾਂ ਦੇ ਨਾਲ ਇਹ ਅਣਹੋਣੀ ਹੋਈ, ਸਭ ਤੋਂ ਪਹਿਲਾਂ ਸ਼ਰਧਾਂਜਲੀ ਮੈਂ ਅਤੇ ਲਾਭ ਜੰਜੂਆ ਜੀ ਨੇ ਦਿੱਤੀ ਜੀ।
ਉਦੋਂ ਹਰਜਿੰਦਰ ਹੀਰਾ ਸੀ ਤੁਹਾਡਾ ਨਾਮ?
ਹਾਂ, ਜਦੋਂ ਹਰਜਿੰਦਰ ਹੀਰਾ ਸੀ ਜੀ, ਸਟਾਰਟਿੰਗ ਮੇਰਾ ਨਾਮ ਹਰਜਿੰਦਰ ਹੀਰਾ ਹੀ ਸੀਗਾ ਜੀ। ਫਿਰ ਮੇਰੇ ਆਹ ਦੇਖ ਕੇ ਵੀ ਮੈਂ ਇੱਦਾਂ ਆਵਾਜ਼ ਕਰਦਾ ਵਾਂ ਤਾਂ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਚਮਕੀਲੇ ਦੀ ਕਾਪੀ ਕਰ, ਵੀ ਫਿਰ ਤੇਰੇ ਚਾਰ ਪੈਸੇ ਵੀ ਬਣ ਜਾਣਗੇ ਅਤੇ ਤੇਰੀ ਕੰਪਨੀ ਤੀਸਰੀ ਤੱਕ ਤੇਰੀ ਕੈਸਟ ਆ ਸਕਦੀ ਆ। ਫਿਰ ਮੈਂ ਲੱਕੀ ਹਰਜਿੰਦਰ ਹੀਰੇ ਤੋਂ LUCKY CHAMKILA ਬਣ ਗਿਆ ਜੀ।
ਉਮੀਦ ਕਰਦੇ ਹਾਂ ਕਿ ਦੇਖਣ ਵਾਲੇ ਸਰੋਤੇ ਨੇ, ਦਰਸ਼ਕ ਨੇ ਜਿਹੜੇ, ਇਸ ਹਾਲਾਤ ਨੂੰ ਜ਼ਰੂਰ ਦੇਖਣਗੇ। ਸਾਡਾ ਉਹ ਪੰਜਾਬੀ ਸੱਭਿਆਚਾਰ ਦਾ ਸਰਮਾਇਆ ਜਿਹਨੂੰ ਸੰਭਾਲ ਨਹੀਂ ਸਕੇ ਅਸੀਂ। ਆਰਥਿਕ ਮੰਦਹਾਲੀ, ਇਹ ਪਹਿਲੇ ਸਿੰਗਰ ਨਹੀਂ ਜਾਂ ਪਹਿਲੇ ਪੰਜਾਬੀ ਇੰਡਸਟਰੀ ਨਾਲ ਜੁੜਾ ਸ਼ਖਸ ਨਹੀਂ ਹੈ ਜਿਹਦੇ ਹਾਲਾਤ ਨੇ। ਇਸ ਤੋਂ ਪਹਿਲਾਂ ਅਸੀਂ ਬੜੇ ਬੜੇ ਨਾਮੀ ਸਿੰਗਰਾਂ ਦੇ ਹਾਲਾਤ ਦੇਖੇ ਨੇ। ਜ਼ਰੂਰਤ ਹੈ ਕਿ ਜਿੱਥੇ ਸਮਾਜ ਇਹਨਾਂ ਦੀ ਬਾਂਹ ਫੜੇ, ਉੱਥੇ ਇੰਡਸਟਰੀ ਜਿਹੜੀ ਹੈ ਉਹ ਵੀ ਇਹਦੇ ਬਾਰੇ ਸੋਚੇ ਕਿ ਜਦੋਂ ਪੀਕ ਤੇ ਹੁੰਦਾ ਗਾਇਕ, ਜਦੋਂ ਸਿੰਗਰ ਪੀਕ ਤੇ ਹੁੰਦਾ ਤਾਂ ਉਸ ਵੇਲੇ ਉਸ ਦੇ ਵੱਲੋਂ ਕੋਈ ਐਸੇ ਫੰਡਸ ਆਪਣੇ ਸੇਵ ਕੀਤੇ ਜਾਣ ਜਾਂ ਆਪਣੇ ਇੰਡਸਟਰੀ ਵਾਸਤੇ ਕੁਝ ਐਸਾ ਕੀਤਾ ਜਾਵੇ ਕਿ ਜਦੋਂ ਐਸੇ ਗਾਇਕਾਂ ਨੂੰ ਜਾਂ ਐਸੇ ਗੀਤਕਾਰਾਂ ਨੂੰ ਜਦੋਂ ਹਾਲਾਤ ਆਰਥਿਕ ਤੌਰ ਤੇ ਖਰਾਬ ਹੋਣ ਤਾਂ ਉਹਨਾਂ ਨੂੰ ਸੰਭਾਲਿਆ ਜਾ ਸਕੇ। LUCKY CHAMKILA ਜੋ ਕਦੇ ਮੇਲੇ ਲੁੱਟਦਾ ਸੀ, ਅੱਜ ਉਹ ਬੈੱਡ ਤੇ ਹੈ, cancer ਨਾਲ ਪੀੜਤ ਹੈ। ਪਰਿਵਾਰ 'ਚ ਚਾਰ ਧੀਆਂ ਨੇ, ਜਵਾਨ ਧੀਆਂ ਨੇ, ਉਹਨਾਂ ਦੇ ਵਿਆਹ ਕਰਨੇ ਨੇ, ਪੁੱਤਰ ਛੋਟਾ ਹੈ, ਘਰ ਵਾਲੀ ਲੋਕਾਂ ਦੇ ਘਰਾਂ ਦੇ ਵਿੱਚ ਪੋਚੇ ਮਾਰ ਕੇ ਗੁਜ਼ਾਰਾ ਕਰ ਰਹੀ ਹੈ। ਬਿਰਧ ਪਿਓ, ਬਜ਼ੁਰਗ ਪਿਓ ਆਪ ਜਾ ਕੇ ਰੇਲਵੇ ਸਟੇਸ਼ਨ ਜਾਂ ਫਾਟਕਾਂ ਦੇ ਨੇੜੇ ਜਾ ਕੇ ਉਹ ਸਮਾਨ ਵੇਚ ਕੇ ਸ਼ਾਮ ਨੂੰ ਕੁਝ ਪੈਸੇ ਲੈ ਕੇ ਆਉਂਦਾ ਤਾਂ ਘਰ ਦਾ ਗੁਜ਼ਾਰਾ ਚੱਲਦਾ। ਇਸ ਹਾਲਾਤ ਦੇ ਵਿੱਚ ਇਹ ਬਹੁਤ ਸੋਚਣ ਦੀ ਲੋੜ ਹੈ ਕਿ ਫਜ਼ੂਲ ਖਰਚੀ ਸਾਡੀ ਕਿਸੇ ਦੇ ਫਾਇਦੇ ਲਈ, ਕਿਸੇ ਦੇ ਜੇਕਰ ਮਨੁੱਖਤਾ ਦੀ ਸੇਵਾ ਦੇ ਲਈ ਕੰਮ ਆ ਜਾਏ ਤਾਂ ਕੋਈ ਜਾਨ ਜੇਕਰ ਤੁਸੀਂ ਬਚਾ ਸਕੋ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਦੁਰਾਹਾ, ਲੁਧਿਆਣਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।